ਕਦ ਤੱਕ ਇਹ ਸੰਨਾਟੇ ਸ਼ਾਹਿਦ ਸੱਧਰਾਂ ਨੂੰ ਤੜਫਾਵਣਗੇ? ਜਦੋਂ ਮਿਲੇਗਾ ਲਹੂ ਦਾ ਵੱਤਰ, ਸਹਿਰਾ ਫੁੱਲ ਖਿੜਾਵਣਗੇ। ਅਣਹੋਈ ਨੂੰ ਹੋਈ ਹੁੰਦਿਆਂ ਓੜਕ ਵੇਲਾ ਵੇਖੇਗਾ, ਅੰਬਰ ਛੂਹਣ ਵਾਲੇ ਸ਼ਮਲੇ ਪੈਰਾਂ ਦੇ ਵਿੱਚ ਆਵਣਗੇ। ਸ਼ੀਸ਼ ਮਹਿਲ ਵਿੱਚ ਬਹਿ ਕੇ ਜਿਹੜੇ ਪੱਥਰਾਂ ਦੀ ਬਰਸਾਤ ਕਰਨ, ਤੇਵਰ ਬਦਲੇ ਵੇਲੇ ਨੇ ਤੇ ਕਿਸ ਤਰ੍ਹਾਂ ਮਹਿਲ ਬਚਾਵਣਗੇ। ਸੱਧਰਾਂ ਜੱਲੀਆਂ ਪਾਉਣਗੀਆਂ ਤੇ ਫੁੱਲ ਖਿੜਨਗੇ ਸਹਿਰਾ ਵਿੱਚ, ਜਦ ਪਰਦੇਸੀ ਮੋੜ ਮੁਹਾਰਾਂ ਵਤਨਾਂ ਵੱਲੇ ਆਵਣਗੇ। ਪਹਿਲੀ ਰਾਤ ਦੀ ਵਹੁਟੀ ਵਾਂਗ ਉਡੀਕ ਉਹਨਾਂ ਦੀ ਮੰਜ਼ਿਲ ਨੂੰ, ਜਾਨ ਤਲੀ ਤੇ ਰੱਖ ਕੇ ਜੋ ਤੂਫਾਨਾਂ ਨਾਲ ਟਕਰਾਵਣਗੇ। ਫੇਰ ਯਕੀਨਨ ਲੁੱਟਿਆ ਜਾਣਾ ਸਿਖਰ ਦੁਪਹਿਰੇ ਦਿੱਲੀ ਨੇ, ਘਰ ਦੇ ਰਾਖੇ ਚੋਰਾਂ ਵਾਂਗ ਜੇ ਘਰ ਨੂੰ ਸੰਨ੍ਹਾ ਲਾਵਣਗੇ, ਘਰ ਦੇ ਰਾਖੇ ਚੋਰਾਂ ਵਾਂਗ ਜੇ ਘਰ ਨੂੰ ਸੰਨ੍ਹਾ ਲਾਵਣਗੇ।